Sat Sri ਅਕਾਲ। ਅੱਜ ਆਪਾਂ ਇੱਕ ਬਹੁਤ ਹੀ ਖਾਸ ਕਿਤਾਬ ਬਾਰੇ ਗੱਲ ਕਰਨੀ ਹੈ, Don Miguel Ruiz ਦੀ ਚਾਰ ਸਮਝੌਤੇ, The Four Agreements।
ਸਵਾਗਤ ਹੈ ਜੀ। ਹਾਂਜੀ, ਇਹ ਕਿਤਾਬ ਅਸਲ ਵਿੱਚ ਨਾ ਪੁਰਾਣੀ ਜਿਹੜੀ ਮੈਕਸੀਕਨ ਟੋਲਟੈਕ ਸਿਆਣਪ ਹੈ, ਉਸ ਤੇ ਆਧਾਰਿਤ ਹੈ।
ਅੱਛਾ, ਟੋਲਟੈਕ ਸਿਆਣਪ।
ਹਾਂ, ਉਹਨਾਂ ਨੂੰ ਨਾ ਗਿਆਨ ਤੇ ਕਲਾ ਦੇ ਮਾਹਿਰ ਮੰਨਿਆ ਜਾਂਦਾ ਸੀ ਤੇ ਇਹ ਕਿਤਾਬ ਮਤਲਬ ਸਾਨੂੰ ਨਿੱਜੀ ਆਜ਼ਾਦੀ, ਮਨ ਦੀ ਸ਼ਾਂਤੀ ਤੇ ਜ਼ਿੰਦਗੀ 'ਚ ਸਪਸ਼ਟਤਾ ਲਈ ਇੱਕ ਰਾਹ ਦੱਸਦੀ ਹੈ।
ਚਾਰ ਬੜੇ ਸਧਾਰਨ ਜਿਹੇ ਨਿਯਮਾਂ ਰਾਹੀਂ, ਹੈ ਨਾ?
ਬਿਲਕੁਲ, ਚਾਰ ਨਿਯਮਾਂ ਰਾਹੀਂ।
ਤੇ ਇਹਦਾ ਜਿਹੜਾ ਮੁੱਖ ਵਿਚਾਰ ਹੈ, ਉਹ ਬੜਾ ਦਿਲਚਸਪ ਲੱਗਿਆ ਮੈਨੂੰ। ਅਸਲੀ ਆਜ਼ਾਦੀ ਉਦੋਂ ਸ਼ੁਰੂ ਹੁੰਦੀ ਹੈ ਜਦੋਂ ਅਸੀਂ ਆਪਣੇ ਬਾਰੇ ਬਣਾਏ ਝੂਠਾਂ ਤੇ ਯਕੀਨ ਕਰਨਾ ਬੰਦ ਕਰ ਦਿੰਦੇ ਹਾਂ।
ਸਹੀ ਗੱਲ ਹੈ, ਅਸੀਂ ਕਿੰਨਾ ਕੁਝ ਮੰਨ ਕੇ ਬੈਠੇ ਹੁੰਦੇ ਹਾਂ ਆਪਣੇ ਬਾਰੇ।
ਹਾਂ, ਜੋ ਸ਼ਾਇਦ ਸੱਚ ਹੀ ਨਾ ਹੋਵੇ।
ਬਿਲਕੁਲ, ਤੇ ਕਿਤਾਬ ਇਸੇ ਗੱਲ ਤੇ ਜ਼ੋਰ ਦਿੰਦੀ ਹੈ ਕਿ ਸਾਡਾ ਜਿਹੜਾ ਵਿਸ਼ਵਾਸ ਸਿਸਟਮ ਹੈ, ਜਿਹੜਾ ਬਚਪਨ 'ਚ ਬਣ ਜਾਂਦਾ, ਸਮਾਜ ਤੋਂ, ਘਰੋਂ, ਸਕੂਲੋਂ, ਉਹਦੇ ਕਰਕੇ ਨਾ ਅਕਸਰ ਸਾਡੇ ਅੰਦਰ ਬੇਲੋੜਾ ਦੁੱਖ, ਗਿਲਟ, ਡਰ ਤੇ ਖਾਸ ਕਰਕੇ ਸੈਲਫ ਡਾਊਟ ਉਹ ਪੈਦਾ ਹੁੰਦਾ ਹੈ।
ਮਤਲਬ ਅਸੀਂ ਉਹ ਨਿਯਮ ਮੰਨਣ ਲੱਗ ਪੈਂਦੇ ਹਾਂ ਜੋ ਸਾਡੇ ਆਪਣੇ ਚੁਣੇ ਹੋਏ ਨਹੀਂ ਹੁੰਦੇ।
ਹਾਂ, ਬਿਲਕੁਲ।
ਤਾਂ ਅੱਜ ਆਪਾਂ ਇਹੀ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਇਹ ਸਾਰਾ ਸਿਸਟਮ ਕਿਵੇਂ ਕੰਮ ਕਰਦਾ ਤੇ ਉਹ ਚਾਰ ਖਾਸ ਸਮਝੌਤੇ ਕਿਹੜੇ ਨੇ ਜਿਹੜੇ ਇਸ ਚੱਕਰ ਚੋਂ ਨਿਕਲਣ 'ਚ ਮਦਦ ਕਰ ਸਕਦੇ ਨੇ।
ਤੇ ਜ਼ਿੰਦਗੀ ਨੂੰ ਜ਼ਿਆਦਾ, ਕੀ ਕਹਿੰਦੇ ਆ, ਖੁੱਲ੍ਹ ਕੇ ਜੀਣ ਵਿੱਚ ਮਦਦ ਕਰਦੇ ਨੇ।
ਠੀਕ ਹੈ ਫਿਰ, ਚਲੋ ਪਹਿਲੇ ਸਮਝੌਤੇ ਤੋਂ ਸ਼ੁਰੂ ਕਰਦੇ ਹਾਂ। ਇਹ ਹੈ ਆਪਣੇ ਸ਼ਬਦਾਂ ਨਾਲ ਪਵਿੱਤਰ ਰਹੋ, Be impeccable with your word.
ਹਾਂਜੀ, ਪੰਜਾਬੀ ਚ ਜਿਵੇਂ ਕਹਿ ਸਕਦੇ ਹਾਂ, ਬੋਲ ਸੱਚਾ।
ਹਾਂ, ਬੋਲ ਸੱਚਾ, ਯਾਨੀ ਜੋ ਬੋਲੋ ਸੋਚ ਸਮਝ ਕੇ ਇਮਾਨਦਾਰੀ ਨਾਲ।
ਬਿਲਕੁਲ। ਇੰਪੈਕੇਬਲ ਦਾ ਅਸਲ ਮਤਲਬ ਹੁੰਦਾ ਹੈ ਪਾਪ ਰਹਿਤ। ਇੱਥੇ ਭਾਵ ਹੈ ਕਿ ਆਪਣੇ ਸ਼ਬਦਾਂ ਨੂੰ ਇਹ ਵਰਤੋ ਕਿ ਉਹ ਨਾ ਤੁਹਾਡੇ ਖਿਲਾਫ ਜਾਣ, ਨਾ ਕਿਸੇ ਹੋਰ ਦੇ।
ਸ਼ਬਦਾਂ 'ਚ ਬਹੁਤ ਤਾਕਤ ਹੁੰਦੀ ਹੈ, ਇਹ ਤਾਂ ਹੈ।
ਬਹੁਤ ਜ਼ਿਆਦਾ। ਦੇਖੋ, ਸ਼ਬਦ ਸਿਰਜਣਾ ਵੀ ਕਰ ਸਕਦੇ ਹਾਂ ਤੇ ਤਬਾਹੀ ਵੀ। ਇੱਕ ਛੋਟਾ ਜਿਹਾ ਸ਼ਬਦ ਕਿਵੇਂ ਕਿਸੇ ਦਾ ਪੂਰਾ ਦਿਨ ਬਦਲ ਸਕਦਾ।
ਇਹ ਗੱਲ ਤਾਂ ਬਿਲਕੁਲ ਸਹੀ ਹੈ। ਤਾਂ ਫਿਰ ਇਹਦਾ ਮਤਲਬ ਇਹ ਹੋਇਆ ਕਿ ਗੱਪਾਂ ਮਾਰਨ, ਕਿਸੇ ਦੀ ਚੁਗਲੀ ਕਰਨ, ਝੂਠ ਬੋਲਣ ਤੇ ਖਾਸ ਕਰਕੇ ਆਪਣੇ ਆਪ ਬਾਰੇ ਮਾੜਾ ਬੋਲਣ ਤੋਂ ਬਚਣਾ ਚਾਹੀਦਾ ਹੈ। ਜਿਵੇਂ ਆਪਾਂ ਕਈ ਵਾਰੀ ਕਹਿ ਦਿੰਦੇ ਹਾਂ, ਉਹ ਮੈਂ ਤਾਂ ਐਵੇਂ ਹੀ ਆ ਜਾਂ ਮੇਰੇ ਤੋਂ ਨਹੀਂ ਹੋਣਾ ਇਹ।
ਬਿਲਕੁਲ ਬਿਲਕੁਲ। ਇਹ ਤਾਂ ਆਪਣੇ ਖਿਲਾਫ ਜ਼ਹਿਰ ਵਾਂਗ ਹੈ।
ਹਾਂ, ਆਪਣੇ ਆਪ ਨੂੰ ਨੀਵਾਂ ਦਿਖਾਣਾ ਹੋ ਗਿਆ।
ਹਾਂ, ਜਦੋਂ ਤੁਸੀਂ ਆਪਣੇ ਜਾਂ ਦੂਜਿਆਂ ਬਾਰੇ ਨੈਗੇਟਿਵ ਬੋਲਦੇ ਹੋ, ਤੁਸੀਂ ਇੱਕ ਤਰ੍ਹਾਂ ਨੈਗੇਟਿਵਿਟੀ ਦਾ ਬੀਜ ਬੀਜ ਰਹੇ ਹੁੰਦੇ ਹੋ। ਫਿਰ ਸ਼ਾਂਤੀ ਕਿੱਥੋਂ ਆਣੀ ਹੈ?
ਸਹੀ ਗੱਲ ਹੈ।
ਇਹਦੇ ਉਲਟ ਜਦੋਂ ਤੁਸੀਂ ਸੱਚੇ, ਸਾਫ਼ ਤੇ ਪਿਆਰ ਵਾਲੇ ਸ਼ਬਦ ਵਰਤਦੇ ਹੋ, ਉਹ ਮਾਹੌਲ ਵਧੀਆ ਬਣਾਉਂਦੇ ਨੇ।
ਪਰ ਇੱਕ ਸਵਾਲ ਹੈ, ਕੀ ਸਿਰਫ ਪੋਜ਼ਿਟਿਵ ਬੋਲਣਾ ਕਾਫੀ ਹੈ ਜਾਂ ਸੱਚਾਈ ਵੀ ਜ਼ਰੂਰੀ ਹੈ? ਮਤਲਬ ਜੇ ਕੋਈ ਗੱਲ ਸੱਚੀ ਹੈ ਪਰ ਹੈ ਨੈਗੇਟਿਵ, ਫਿਰ?
ਬਹੁਤ ਵਧੀਆ ਸਵਾਲ ਹੈ। ਦੇਖੋ, ਪਵਿੱਤਰ ਹੋਣ ਦਾ ਮਤਲਬ ਸਿਰਫ ਮਿੱਠਾ ਬੋਲਣਾ ਨਹੀਂ, ਇਮਾਨਦਾਰ ਹੋਣਾ ਜ਼ਿਆਦਾ ਜ਼ਰੂਰੀ ਹੈ। ਸੱਚ ਬੋਲਣਾ ਜ਼ਰੂਰੀ ਹੈ, ਪਰ ਹਾਂ, ਪਰ ਪਿਆਰ ਤੇ ਸਤਿਕਾਰ ਨਾਲ।
ਪਰ ਤਰੀਕੇ ਨਾਲ।
ਬਿਨਾਂ ਵਜ੍ਹਾ ਕਿਸੇ ਦਾ ਦਿਲ ਦੁਖਾਉਣ ਵਾਲੀ ਭਾਸ਼ਾ ਤੋਂ ਬਚਣਾ ਚਾਹੀਦਾ। ਮਕਸਦ ਇਹ ਹੋਵੇ ਕਿ ਸੱਚਾਈ ਨਾਲ ਸਮਝ ਵਧੇ, ਨਾ ਕਿ ਦੁੱਖ। ਸ਼ਬਦਾਂ ਦੀ ਚੋਣ ਬਹੁਤ ਮਾਇਨੇ ਰੱਖਦੀ ਹੈ।
ਸਮਝ ਗਿਆ।
ਤਾਂ ਅਸਲ 'ਚ ਇਹ ਜ਼ਿੰਮੇਵਾਰੀ ਨਾਲ ਬੋਲਣ ਦੀ ਗੱਲ ਹੋ ਗਈ। ਉਹ ਪੰਜਾਬੀ 'ਚ ਕਹਿੰਦੇ ਨੇ ਨਾ, ਜਿਵੇਂ ਬੋਲੇਂਗਾ ਉਹੋ ਹੀ ਬਣੇਗਾ।
ਹਾਂ, ਬਿਲਕੁਲ। ਇਹ ਲਾਈਨ ਸਾਰ ਕੱਢ ਦਿੰਦੀ ਹੈ। ਸ਼ਬਦਾਂ ਦੀ ਤਾਕਤ ਨੂੰ ਸਮਝੋ ਤੇ ਸਹੀ ਵਰਤੋਂ ਕਰੋ।
ਚਲੋ ਅੱਗੇ ਚੱਲੀਏ। ਦੂਜਾ ਸਮਝੌਤਾ, ਕੁਝ ਵੀ ਨਿੱਜੀ ਤੌਰ ਤੇ ਨਾ ਲਓ। Don't take anything personally.
ਹਾਏ।
ਅੱਜਕੱਲ੍ਹ ਦੀ ਭਾਸ਼ਾ 'ਚ ਕੋਈ ਗੱਲ Personal ਨਾ ਲੈ ਯਾਰ।
ਹਾਂ, ਇਹ ਸ਼ਾਇਦ ਸਭ ਤੋਂ ਮੁਸ਼ਕਿਲ ਹੈ, ਪਰ ਜੇ ਸਮਝ ਆ ਜਾਵੇ ਤਾਂ ਸਭ ਤੋਂ ਵੱਧ ਆਜ਼ਾਦੀ ਦੇਣ ਵਾਲਾ ਵੀ ਇਹੀ ਹੈ।
ਅੱਛਾ, ਕਿਵੇਂ?
ਇਹਦਾ ਮਤਲਬ ਇਹ ਹੈ ਕਿ ਦੂਜੇ ਲੋਕ ਜੋ ਵੀ ਕਰਦੇ ਨੇ ਜਾਂ ਕਹਿੰਦੇ ਨੇ, ਉਹ ਉਹਨਾਂ ਦੀ ਆਪਣੀ ਦੁਨੀਆ, ਉਹਨਾਂ ਦੇ ਆਪਣੇ ਵਿਚਾਰ, ਡਰ, ਯਕੀਨ, ਤਜਰਬੇ, ਉਹਨਾਂ ਦਾ ਨਤੀਜਾ ਹੁੰਦਾ ਹੈ। ਉਹਨਾਂ ਦੇ ਕੰਮਾਂ ਜਾਂ ਗੱਲਾਂ ਦਾ ਤੁਹਾਡੇ ਨਾਲ ਸਿੱਧਾ ਸਬੰਧ ਮਤਲਬ ਬਹੁਤ ਘੱਟ ਹੁੰਦਾ ਹੈ।
ਪਰ ਇਹ ਕਹਿਣਾ ਸੌਖਾ ਲੱਗਦਾ ਹੈ ਸਾਡੇ ਕਲਚਰ 'ਚ, ਜਿੱਥੇ ਲੋਕ ਕੀ ਕਹਿਣਗੇ ਦੀ ਇੰਨੀ ਪਰਵਾਹ ਹੁੰਦੀ ਹੈ।
ਹਾਂ, ਇਹ ਬਹੁਤ ਵੱਡਾ ਪੁਆਇੰਟ ਹੈ। ਖਾਸ ਕਰਕੇ ਜਦੋਂ ਕੋਈ ਆਪਣਾ, ਕੋਈ ਵੱਡਾ ਕੁਝ ਕਹਿੰਦਾ ਹੈ, ਉਹਨੂੰ Personal ਨਾ ਲੈਣਾ ਤਾਂ ਬਹੁਤ ਔਖਾ ਹੈ। ਬਿਲਕੁਲ ਸਹੀ ਮੁੱਦਾ ਚੁੱਕਿਆ ਤੁਸੀਂ। ਇਹ ਸੱਚਮੁੱਚ ਔਖਾ ਹੈ, ਖਾਸ ਕਰਕੇ ਜਿੱਥੇ ਸਮੂਹਿਕ ਸੋਚ ਜ਼ਿਆਦਾ ਹੋਵੇ। ਪਰ ਇਸ ਸਮਝੌਤੇ ਦਾ ਮਤਲਬ ਇਹ ਨਹੀਂ ਕਿ ਬੇਅਦਬੀ ਕਰੋ ਜਾਂ ਸੁਣੋ ਹੀ ਨਾ। ਮਤਲਬ ਇਹ ਹੈ ਕਿ ਦੂਜਿਆਂ ਦੀ ਰਾਏ ਜਾਂ ਉਹਨਾਂ ਦੀ ਆਲੋਚਨਾ ਨੂੰ ਆਪਣੀ ਸੈਲਫ ਵਰਥ ਦਾ ਪੈਮਾਨਾ ਨਾ ਬਣਾਓ।
ਠੀਕ ਹੈ।
ਸੁਣੋ, ਸਤਿਕਾਰ ਦਿਓ, ਪਰ ਅੰਦਰੋਂ ਸਮਝੋ ਕਿ ਇਹ ਉਹਨਾਂ ਦਾ ਨਜ਼ਰੀਆ ਹੈ, ਤੁਹਾਡੀ ਅਸਲੀਅਤ ਨਹੀਂ। ਇਹ ਇੱਕ ਤਰ੍ਹਾਂ ਦੀ, ਕੀ ਕਹਿੰਦੇ ਆ, ਇਮੋਸ਼ਨਲ ਸ਼ੀਲਡ ਬਣਾਉਣ ਵਾਂਗ ਹੈ।
ਮਤਲਬ ਜੇ ਕੋਈ ਬੇਇੱਜ਼ਤੀ ਕਰੇ ਜਾਂ ਗੁੱਸਾ ਕੱਢੇ ਤਾਂ ਇਹ ਸਮਝਣਾ ਕਿ ਇਹ ਉਹਨਾਂ ਦੀ ਆਪਣੀ ਕੋਈ ਪਰੇਸ਼ਾਨੀ ਹੈ।
ਹਾਂ, ਉਹਨਾਂ ਦਾ ਆਪਣਾ ਕੋਈ ਜ਼ਹਿਰ ਹੈ ਜੋ ਬਾਹਰ ਆ ਰਿਹਾ ਹੈ।
ਨਾ ਕਿ ਮੇਰੇ 'ਚ ਕੋਈ ਕਮੀ ਹੈ।
ਹਾਂ, ਬਹੁਤ ਹੱਦ ਤੱਕ ਇਹੀ। ਜਦੋਂ ਤੁਸੀਂ ਗੱਲਾਂ ਦਿਲ ਤੇ ਲਾਉਣੀਆਂ ਬੰਦ ਕਰ ਦਿੰਦੇ ਹੋ, ਬਹੁਤ ਸਾਰੇ ਦੁੱਖ, ਗੁੱਸੇ, ਨਿਰਾਸ਼ਾ ਤੋਂ ਬਚ ਜਾਂਦੇ ਹੋ।
ਸ਼ਾਂਤੀ ਦੀ ਚਾਬੀ ਆਪਣੇ ਕੋਲ ਰਹਿੰਦੀ ਹੈ ਫਿਰ।
ਬਿਲਕੁਲ। ਆਪਣੀ ਸ਼ਾਂਤੀ ਦੀ ਚਾਬੀ ਦੂਜਿਆਂ ਨੂੰ ਨਹੀਂ ਫੜਾਉਂਦੇ। ਉਹ ਜਿਵੇਂ ਪੰਜਾਬੀ 'ਚ ਕਹਿੰਦੇ ਐ, ਜਿਹੜਾ ਤੈਨੂੰ ਗੱਲ ਕਰ ਰਿਹਾ ਉਹ ਆਪਣਾ ਦੁੱਖ ਬੋਲ ਰਿਹਾ ਹੈ।
ਵਾਹ, ਇਹ ਯਾਦ ਰੱਖਣ ਵਾਲੀ ਗੱਲ ਹੈ। ਸੱਚੀ, ਜੇ ਪੱਲੇ ਬੰਨ੍ਹ ਲਈਏ ਤਾਂ ਬਹੁਤ ਫਰਕ ਪੈ ਸਕਦਾ ਹੈ।
ਬਹੁਤ ਜ਼ਿਆਦਾ।
ਠੀਕ ਹੈ, ਹੁਣ ਤੀਜੇ ਤੇ ਆਉਂਦੇ ਹਾਂ। ਧਾਰਨਾਵਾਂ ਨਾ ਬਣਾਓ। Don't make ਅਜ਼ੰਪਸ਼ਨਸ, ਯਾਨੀ ਅੰਦਾਜ਼ੇ ਨਾ ਲਾਓ।
Assume ਨਾ ਕਰੋ।
ਹਾਂ, Assume ਨਾ ਕਰੋ।
ਇਹਦਾ ਮੂਲ ਹੈ ਕਲੈਰਿਟੀ, ਸਪਸ਼ਟਤਾ। ਮਤਲਬ ਕਿਸੇ ਗੱਲ ਨੂੰ ਪੂਰੀ ਤਰ੍ਹਾਂ ਸਮਝੇ ਬਿਨਾਂ ਜਾਂ ਦੂਜੇ ਬੰਦੇ ਦਾ ਇਰਾਦਾ ਜਾਣੇ ਬਿਨਾਂ ਐਵੇਂ ਆਪਣੇ ਮਨ 'ਚ ਕਹਾਣੀਆਂ ਨਾ ਬਣਾਓ। ਸਗੋਂ ਸਵਾਲ ਪੁੱਛਣ ਦੀ ਹਿੰਮਤ ਕਰੋ, ਸਾਫ਼ ਦੱਸੋ ਕਿ ਤੁਸੀਂ ਕੀ ਚਾਹੁੰਦੇ ਹੋ ਜਾਂ ਕੀ ਮਹਿਸੂਸ ਕਰ ਰਹੇ ਹੋ।
ਇਹ ਤਾਂ ਰੋਜ਼ ਹੁੰਦਾ ਹੈ। ਮਤਲਬ ਫੋਨ ਨਹੀਂ ਚੁੱਕਿਆ, ਪੱਕਾ ਨਾਰਾਜ਼ ਹੋਣਾ।
ਹਾਂ।
ਜਦਕਿ ਹੋ ਸਕਦਾ ਬੰਦਾ ਮੀਟਿੰਗ 'ਚ ਹੋਵੇ, ਜਾਂ ਬੌਸ ਨੇ ਅੱਜ ਮੇਰੀ ਤਾਰੀਫ ਨਹੀਂ ਕੀਤੀ, ਲੱਗਦਾ ਕੰਮ ਪਸੰਦ ਨਹੀਂ ਆਇਆ।
ਹਾਂ, ਭਾਵੇਂ ਉਹ ਕਿਸੇ ਹੋਰ ਚਿੰਤਾ 'ਚ ਹੋਵੇ।
ਤੇ ਇਹੀ ਅਜ਼ੰਪਸ਼ਨਸ, ਇਹੀ ਅੰਦਾਜ਼ੇ ਨੇ ਜਿਹੜੇ ਸਾਰੀਆਂ ਗਲਤਫਹਿਮੀਆਂ, ਦੁੱਖ ਤਕਲੀਫਾਂ ਤੇ ਰਿਸ਼ਤਿਆਂ 'ਚ ਟੈਨਸ਼ਨ ਦੀ ਜੜ ਬਣਦੇ ਨੇ।
ਅਸੀਂ ਆਪਣੇ ਮਨ 'ਚ ਹੀ ਫਿਲਮ ਬਣਾ ਲੈਂਦੇ ਹਾਂ।
ਪੂਰੀ ਦੀ ਪੂਰੀ, ਜਿਸ 'ਚ ਦੂਜਾ ਬੰਦਾ ਵਿਲਨ ਹੁੰਦਾ ਹੈ, ਜਦਕਿ ਅਸਲੀਅਤ ਸ਼ਾਇਦ ਬਿਲਕੁਲ ਵੱਖਰੀ ਹੋਵੇ। ਇਸ ਨਾਲ ਰਿਸ਼ਤੇ ਵੀ ਖਰਾਬ ਤੇ ਆਪ ਵੀ ਐਵੇਂ ਪਰੇਸ਼ਾਨ।
ਤਾਂ ਫਿਰ ਸਹੀ ਤਰੀਕਾ ਕੀ ਹੈ? ਸਿੱਧਾ ਪੁੱਛ ਲਈਏ?
ਬਿਲਕੁਲ। ਸਿੱਧਾ ਸਾਫ਼ ਸੰਚਾਰ, ਕਲੀਅਰ ਕਮਿਊਨੀਕੇਸ਼ਨ। ਪੁੱਛੋ, ਮੈਂ ਤੁਹਾਡੀ ਇਸ ਗੱਲ ਦਾ ਕੀ ਮਤਲਬ ਸਮਝਾਂ, ਜਾਂ ਮੈਨੂੰ ਇਹ ਲੱਗਿਆ ਕਿ ਇਹ ਸਹੀ ਹੈ?
ਹਾਂ, ਸ਼ੁਰੂ 'ਚ ਸ਼ਾਇਦ ਥੋੜਾ ਅਜੀਬ ਲੱਗੇ।
ਹਾਂ, ਪਰ ਇਸ ਨਾਲ ਗੱਲ ਸਾਫ਼ ਹੁੰਦੀ ਹੈ ਤੇ ਬਹੁਤ ਸਾਰੀਆਂ ਪ੍ਰੋਬਲਮਾਂ ਸ਼ੁਰੂ ਹੋਣ ਤੋਂ ਪਹਿਲਾਂ ਹੀ ਮੁੱਕ ਜਾਂਦੀਆਂ ਨੇ।
ਸੋ ਉਹ ਪੰਚਲਾਈਨ ਬਹੁਤ ਕੰਮ ਦੀ ਹੈ, ਮੰਨਿਆ ਨਹੀਂ, ਪੁੱਛਿਆ ਕਰੋ।
ਹਾਂ, ਬਿਲਕੁਲ।
ਕਿੰਨੀ ਸਿੱਧੀ ਗੱਲ ਹੈ। ਬਹੁਤ ਵਧੀਆ। ਚਲੋ ਜੀ, ਹੁਣ ਚੌਥਾ ਤੇ ਆਖਰੀ ਸਮਝੌਤਾ, ਹਮੇਸ਼ਾ ਆਪਣਾ ਸਭ ਤੋਂ ਵਧੀਆ ਕਰੋ। Always do your best.
ਹਾਂਜੀ।
Punjabi 'ਚ ਕਹਿ ਲਈਏ, ਹਮੇਸ਼ਾ ਆਪਣੀ ਪੂਰੀ ਵਾਹ ਲਾਓ, ਜਿੰਨਾ ਉਸ ਵੇਲੇ ਹੋ ਸਕੇ।
ਹਾਂ, ਪਰ ਇਹਦੇ 'ਚ ਨਾ ਇੱਕ ਬਹੁਤ ਜ਼ਰੂਰੀ ਬਰੀਕੀ ਹੈ ਜਿਹੜੀ ਸਮਝਣੀ ਬਹੁਤ ਜ਼ਰੂਰੀ ਹੈ।
ਅੱਛਾ, ਉਹ ਕੀ ਹੈ? ਕਿਤੇ ਇਹ ਆਪਣੇ ਆਪ ਤੇ ਬਹੁਤਾ ਬੋਝ ਪਾਉਣ ਵਾਲੀ ਗੱਲ ਤਾਂ ਨਹੀਂ?
ਨਹੀਂ ਨਹੀਂ, ਉਲਟਾ ਹੈ। ਬਰੀਕੀ ਇਹ ਹੈ ਕਿ ਤੁਹਾਡਾ ਸਭ ਤੋਂ ਵਧੀਆ, ਯੋਰ Best, ਉਹ ਕੋਈ ਫਿਕਸ ਚੀਜ਼ ਨਹੀਂ ਹੈ। ਉਹ ਹਾਲਾਤ, ਸਿਹਤ, ਮੂਡ, ਦਿਨ ਦੇ ਹਿਸਾਬ ਨਾਲ ਬਦਲਦਾ ਰਹਿੰਦਾ ਹੈ।
ਜਿੱਦਣ ਤੁਸੀਂ ਫਿੱਟ ਹੋ, ਐਨਰਜੀ ਪੂਰੀ ਹੈ, ਉਸ ਦਿਨ ਤੁਹਾਡਾ ਬੈਸਟ ਸ਼ਾਇਦ 100% ਹੋਵੇ।
ਠੀਕ, ਪਰ ਜਿੱਦਣ ਬਿਮਾਰ ਹੋ, ਥੱਕੇ ਹੋਏ ਹੋ ਜਾਂ ਮਨ ਦੁਖੀ ਹੈ, ਉਸ ਦਿਨ ਹੋ ਸਕਦਾ ਹੈ ਤੁਹਾਡਾ ਬੈਸਟ ਸਿਰਫ 50-60% ਹੀ ਹੋਵੇ।
ਅੱਛਾ, ਤਾਂ ਮਕਸਦ ਇਹ ਹੈ ਕਿ ਉਸ ਖਾਸ ਮੌਕੇ ਤੇ, ਉਸ ਪਲ 'ਚ ਜੋ ਤੁਹਾਡੀ ਸਭ ਤੋਂ ਵਧੀਆ ਕਾਬਲੀਅਤ ਹੈ, ਭਾਵੇਂ ਘੱਟ ਹੋਵੇ ਭਾਵੇਂ ਵੱਧ, ਬਸ ਉਹੀ ਦੇਣੀ ਹੈ।
ਹਾਂ।
ਤੇ ਸਭ ਤੋਂ ਜ਼ਰੂਰੀ ਗੱਲ, ਬਾਅਦ 'ਚ ਆਪਣੇ ਆਪ ਨੂੰ ਕੋਸਣਾ ਨਹੀਂ, ਸੈਲਫ ਜੱਜਮੈਂਟ ਨਹੀਂ ਕਰਨੀ।
ਬਿਲਕੁਲ ਸਹੀ। ਜਦੋਂ ਤੁਹਾਨੂੰ ਪਤਾ ਹੁੰਦਾ ਹੈ ਕਿ ਤੁਸੀਂ ਉਸ ਪਲ 'ਚ ਆਪਣਾ ਸੱਚਾ ਬੈਸਟ ਦਿੱਤਾ ਹੈ, ਫਿਰ ਤੁਸੀਂ ਨਤੀਜੇ ਨੂੰ ਕਬੂਲ ਕਰ ਸਕਦੇ ਹੋ, ਭਾਵੇਂ ਉਹ ਪਰਫੈਕਟ ਨਾ ਹੋਵੇ।
ਹਾਂ, ਇਹ ਗਿਲਟ ਤੋਂ ਬਚਾਉਂਦਾ ਫਿਰ।
ਹਾਂ, ਗਿਲਟ, ਪਛਤਾਵਾ, ਇਹਨਾਂ ਤੋਂ ਬਚਾਉਂਦਾ ਹੈ ਤੇ Overthinking ਤੇ ਪਰਫੈਕਸ਼ਨਿਜ਼ਮ ਦੇ ਜਾਲ 'ਚ ਫਸਣ ਤੋਂ ਵੀ ਰੋਕਦਾ ਹੈ। ਬਸ ਆਪਣੀ ਕੋਸ਼ਿਸ਼ ਤੇ ਫੋਕਸ ਕਰੋ।
ਇਹ ਤਾਂ ਬੜੀ ਰਾਹਤ ਵਾਲੀ ਗੱਲ ਹੈ। ਜਿਵੇਂ ਉਹ ਲਾਈਨ ਕਹਿੰਦੀ ਹੈ, ਹਰ ਦਿਨ ਵੱਖਰਾ ਹੁੰਦਾ, ਪਰ ਤੂੰ ਹਰ ਦਿਨ ਆਪਣਾ ਸੱਚਾ ਬੈਸਟ ਦੇ।
ਹਾਂ, ਇਹ ਆਪਣੇ ਆਪ ਨਾਲ ਹਮਦਰਦੀ ਰੱਖਣ ਤੇ ਲਗਾਤਾਰ ਕੋਸ਼ਿਸ਼ ਕਰਨ ਦਾ ਸੁਨੇਹਾ ਹੈ।
ਇਹ ਚਾਰੇ ਸਮਝੌਤੇ ਹੈ ਸੁਣਨ ਨੂੰ ਭਾਵੇਂ ਸੌਖੇ ਲੱਗਣ, ਪਰ ਇਹਨਾਂ ਦਾ ਅਸਰ ਕਾਫੀ ਡੂੰਘਾ ਲੱਗਦਾ ਹੈ। ਇਹ ਸਿਰਫ ਵਿਵਹਾਰ ਦੀ ਗੱਲ ਨਹੀਂ, ਇਹਦੇ ਪਿੱਛੇ ਕੋਈ ਸਪਿਰਿਚੁਅਲ ਐਂਗਲ ਵੀ ਹੈ ਨਾ?
ਯਕੀਨਨ। ਜਿਵੇਂ ਸ਼ੁਰੂ 'ਚ ਕਿਹਾ ਸੀ, ਇਹ ਟੋਲਟੈਕ ਸਿਆਣਪ ਤੇ ਬੇਸਡ ਨੇ ਤੇ ਟੋਲਟੈਕ ਫਿਲਾਸਫੀ ਦੀ ਖਾਸੀਅਤ ਇਹੀ ਹੈ ਕਿ ਇਹ ਸਿਰਫ ਥਿਊਰੀ ਨਹੀਂ ਦਿੰਦੀ, ਇਹ ਰੋਜ਼ਾਨਾ ਜ਼ਿੰਦਗੀ 'ਚ ਅਪਣਾਉਣ ਵਾਲੀਆਂ ਠੋਸ ਪ੍ਰੈਕਟੀਕਲ ਚੀਜ਼ਾਂ ਤੇ ਜ਼ੋਰ ਦਿੰਦੀ ਹੈ। ਇਹ ਸਮਝੌਤੇ ਉਹੀ ਪ੍ਰੈਕਟੀਕਲ ਕਦਮ ਨੇ।
ਕਿਤਾਬ 'ਚ ਸਮਾਜ ਦੇ ਸੁਪਨੇ ਦੀ ਗੱਲ ਵੀ ਆਉਂਦੀ ਹੈ, ਡ੍ਰੀਮ ਆਫ the planet.
ਇਹਦਾ ਕੀ ਮਤਲਬ ਹੋਇਆ?
ਸਮਾਜ ਦਾ ਸੁਪਨਾ। ਦੇਖੋ, ਇਹ ਉਹ ਸਾਰੇ ਨਿਯਮ, ਕਾਨੂੰਨ, ਵਿਸ਼ਵਾਸ, ਕਦਰਾਂ ਕੀਮਤਾਂ, ਉਮੀਦਾਂ ਨੇ ਜੋ ਸਾਨੂੰ ਜੰਮਦਿਆਂ ਹੀ ਸਿਖਾ ਦਿੱਤੀਆਂ ਜਾਂਦੀਆਂ ਨੇ। ਇਹ ਉਹ ਸਕ੍ਰਿਪਟ ਹੈ ਜਿਹੜੀ ਸਮਾਜ ਸਾਨੂੰ ਦਿੰਦਾ ਕਿ ਜ਼ਿੰਦਗੀ ਐ ਜੀਣੀ ਹੈ, ਆਹ ਸਹੀ ਆ, ਗਲਤ ਹੈ, ਆਹ ਕਾਮਯਾਬੀ ਆ, ਨਾਕਾਮੀ।
ਜਿਵੇਂ ਕਿ ਆਹ ਨੌਕਰੀ ਚੰਗੀ ਹੈ ਜਾਂ ਇਸ ਉਮਰ ਤੱਕ ਵਿਆਹ ਹੋ ਜਾਣਾ ਚਾਹੀਦਾ।
ਹਾਂ, ਬਿਲਕੁਲ। ਜਾਂ ਪੈਸਾ ਜਾਂ ਸਟੇਟਸ ਹੀ ਅਸਲੀ ਖੁਸ਼ੀ ਹੈ। ਇਹ ਸਭ ਉਸ ਵੱਡੇ ਸੁਪਨੇ ਦਾ ਹਿੱਸਾ ਨੇ।
ਤੇ ਰੂਇਸ ਕਹਿੰਦੇ ਨੇ ਕਿ ਅਸੀਂ ਅਕਸਰ ਇਸ ਬਾਹਰੀ ਸੁਪਨੇ 'ਚ ਇੰਨੇ ਉਲਝ ਜਾਂਦੇ ਹਾਂ ਕਿ ਆਪਣੀ ਅੰਦਰ ਦੀ ਆਵਾਜ਼, ਆਪਣੀ ਅਸਲ ਇੱਛਾ, ਆਪਣੀ ਸੱਚਾਈ ਨੂੰ ਭੁੱਲ ਜਾਂਦੇ ਹਾਂ। ਤੇ ਇਹ ਚਾਰ ਸਮਝੌਤੇ ਸਾਨੂੰ ਉਸ ਸੋਸ਼ਲ ਕੰਡੀਸ਼ਨਿੰਗ ਵਾਲੇ ਸੁਪਨੇ ਤੋਂ ਜਗਾਉਣ 'ਚ ਮਦਦ ਕਰਦੇ ਨੇ ਫਿਰ।
ਬਿਲਕੁਲ। ਇਹ ਸੈਲਫ ਲਿਬਰੇਸ਼ਨ ਯਾਨੀ ਸਵੈ ਮੁਕਤੀ ਦਾ ਇੱਕ ਤਰੀਕਾ ਨੇ। ਇਹ ਸਾਨੂੰ ਸਿਖਾਉਂਦੇ ਨੇ ਕਿ ਕਿਵੇਂ ਉਹ ਪੁਰਾਣੇ ਦੁੱਖ ਦੇਣ ਵਾਲੇ ਸਮਝੌਤੇ ਯਾਨੀ ਵਿਸ਼ਵਾਸ ਤੋੜ ਕੇ ਨਵੇਂ ਸਮਝੌਤੇ, ਮਤਲਬ ਇਹ ਚਾਰ, ਕੀਤੇ ਜਾਣ।
ਜਿਹੜੇ ਸ਼ਾਂਤੀ, ਆਜ਼ਾਦੀ ਤੇ ਪਿਆਰ ਵੱਲ ਲੈ ਕੇ ਜਾਣ।
ਹਾਂ, ਆਪਣਾ ਨਿੱਜੀ ਸੁਪਨਾ, ਆਪਣਾ ਨਿੱਜੀ ਸਵਰਗ ਬਣਾਉਣ ਦਾ ਤਰੀਕਾ।
ਤਾਂ ਮੋਟੀ ਜਿਹੀ ਗੱਲ ਇਹ ਹੋਈ ਕਿ ਇਹ ਚਾਰ ਨੁਕਤੇ, ਬੋਲ ਸੱਚਾ, Personal ਨਾ ਲੈ, Assume ਨਾ ਕਰ ਤੇ ਆਪਣਾ Best ਦੇ। ਇਹ ਜ਼ਿੰਦਗੀ ਨੂੰ ਸੌਖਾ, ਸ਼ਾਂਤ ਤੇ ਜ਼ਿਆਦਾ ਅਸਲੀ ਬਣਾਉਣ ਦਾ ਇੱਕ ਤਰ੍ਹਾਂ ਦਾ ਗਾਈਡ ਨੇ। ਕੋਈ ਬਹੁਤੀ ਔਖੀ ਫਿਲਾਸਫੀ ਨਹੀਂ, ਰੋਜ਼ਾਨਾ ਪ੍ਰੈਕਟਿਸ ਕਰਨ ਵਾਲੀਆਂ ਆਦਤਾਂ ਨੇ।
ਹਾਂ, ਇਸ ਕਿਤਾਬ ਦੀ ਸ਼ਾਇਦ ਸਭ ਤੋਂ ਵੱਡੀ ਖੂਬੀ ਇਹੀ ਹੈ, ਇਹਦੀ ਸਰਲਤਾ 'ਚ ਜਿਹੜੀ ਡੂੰਘਾਈ ਹੈ। ਛੋਟੀ ਜਿਹੀ ਕਿਤਾਬ ਹੈ, ਸੌਖੀ ਪੜ੍ਹੀ ਜਾਂਦੀ ਹੈ, ਪਰ ਜੇ ਇਹਦੇ ਪ੍ਰਿੰਸੀਪਲਸ ਨੂੰ ਸੀਰੀਅਸਲੀ ਲਈਏ
ਤਾਂ ਅਸਰ ਬਹੁਤ ਵੱਡਾ ਹੋ ਸਕਦਾ ਹੈ।
ਹਾਂ, ਜ਼ਿੰਦਗੀ 'ਚ ਵੱਡੇ ਬਦਲਾਅ ਲਿਆ ਸਕਦੀ ਹੈ। ਤਾਂ ਹੀ ਸ਼ਾਇਦ ਇਹ ਦੁਨੀਆ ਭਰ 'ਚ ਇੰਨੀ ਮਸ਼ਹੂਰ ਹੈ ਤੇ ਲੋਕ ਗਿਫਟ ਵੀ ਬਹੁਤ ਕਰਦੇ ਨੇ ਇਹਨੂੰ।
ਇਸ ਦੇ ਫਾਇਦਿਆਂ 'ਚ ਫਿਰ ਮਾਨਸਿਕ ਸ਼ਾਂਤੀ ਵਧਣਾ, Overthinking ਘਟਣਾ, ਰਿਸ਼ਤਿਆਂ 'ਚ ਸੁਧਾਰ।
ਸਵੈਮਾਣ ਵਧਣਾ।
ਹਾਂ, ਸਵੈਮਾਣ ਵਧਣਾ। ਇਹ ਸਾਰੇ ਪੋਟੈਂਸ਼ੀਅਲ ਬੈਨੀਫਿਟਸ ਨੇ ਤੇ ਇਹ ਹਰ ਕਿਸੇ ਲਈ ਹੈ, ਕੋਈ ਖਾਸ ਉਮਰ ਜਾਂ ਬੈਕਗ੍ਰਾਉਂਡ ਦੀ ਗੱਲ ਨਹੀਂ।
ਸਹੀ ਕਿਹਾ। ਭਾਵੇਂ ਕੋਈ ਸੈਲਫ ਹੈਲਪ ਪਹਿਲੀ ਵਾਰ ਪੜ੍ਹ ਰਿਹਾ ਹੋਵੇ ਜਾਂ ਪਹਿਲਾਂ ਬਹੁਤ ਕੁਝ ਪੜ੍ਹਿਆ ਹੋਵੇ, ਇਹ ਚਾਰ ਬੇਸਿਕ ਗੱਲਾਂ ਹਮੇਸ਼ਾ ਕੰਮ ਆਉਂਦੀਆਂ ਨੇ। ਇੱਕ ਨੀਂਹ ਵਾਂਗ ਨੇ ਇਹ।
ਤਾਂ ਫਿਰ ਇਹ ਸਾਰੀ ਗੱਲਬਾਤ ਦਾ ਅਸਲ ਨਿਚੋੜ ਕੀ ਨਿਕਲਿਆ? ਮੇਰੇ ਖਿਆਲ 'ਚ ਮੁੱਖ ਗੱਲ ਇਹ ਹੈ ਕਿ ਇਹ ਚਾਰ ਸਮਝੌਤੇ ਸਿਰਫ ਰੂਲਸ ਦੀ ਲਿਸਟ ਨਹੀਂ, ਇਹ ਤਾਂ ਨਿੱਜੀ ਆਜ਼ਾਦੀ, ਸੈਲਫ ਅਵੇਅਰਨੈਸ ਤੇ ਸ਼ਾਇਦ ਸਭ ਤੋਂ ਵੱਧ ਆਪਣੇ ਆਪ ਨਾਲ ਪਿਆਰ ਕਰਨ ਵੱਲ ਵਧਣ ਲਈ ਠੋਸ ਪ੍ਰੈਕਟੀਕਲ ਕਦਮ ਨੇ।
ਮੈਂ ਸਹਿਮਤ ਹਾਂ। ਔਰ ਜੇ ਆਪਾਂ ਥੋੜ੍ਹਾ ਵੱਡਾ ਸੋਚੀਏ ਤਾਂ ਇਹ ਸਮਝੌਤੇ ਸਾਨੂੰ ਸਮਾਜ ਦੀਆਂ ਥੋਪੀਆਂ ਸ਼ਰਤਾਂ ਤੇ ਆਪਣੇ ਹੀ ਮਨ ਦੇ ਬਣਾਏ ਝੂਠੇ ਵਿਸ਼ਵਾਸਾਂ ਦੇ ਬੰਧਨਾਂ ਤੋਂ ਆਜ਼ਾਦ ਕਰਾਉਣ 'ਚ ਮਦਦ ਕਰਦੇ ਨੇ। ਇਹ ਸਾਨੂੰ ਆਪਣੀ ਜ਼ਿੰਦਗੀ ਦੀ ਵਾਗਡੋਰ ਆਪਣੇ ਹੱਥ 'ਚ ਲੈਣ ਤੇ ਜਾਣਬੁੱਝ ਕੇ ਖੁਸ਼ੀ ਤੇ ਸ਼ਾਂਤੀ ਚੁਣਨ ਦੀ ਤਾਕਤ ਦਿੰਦੇ ਨੇ।
ਇਹ ਸਭ ਸੁਣ ਕੇ ਬਹੁਤ ਹੌਸਲਾ ਮਿਲਦਾ ਹੈ, ਪਰ ਇੱਕ ਸਵਾਲ ਫਿਰ ਵੀ ਆਉਂਦਾ ਹੈ ਮਨ 'ਚ।
ਹਾਂਜੀ, ਪੁੱਛੋ।
ਮੰਨ ਲਓ ਕੋਈ ਸੱਚੀ ਇਸ ਸੁਪਨੇ ਤੋਂ ਜਾਗ ਜਾਂਦਾ ਹੈ, ਇਹ ਚਾਰੇ ਸਮਝੌਤੇ ਪੂਰੀ ਤਰ੍ਹਾਂ ਅਪਣਾ ਲੈਂਦਾ ਹੈ ਤੇ ਜ਼ਿੰਦਗੀ 'ਚ ਪੋਜ਼ਿਟਿਵ ਬਦਲਾਅ ਵੀ ਮਹਿਸੂਸ ਕਰਦਾ ਹੈ, ਤਾਂ ਫਿਰ ਅੱਗੇ ਕੀ? ਕੀ ਇਹ ਮੰਜ਼ਿਲ ਹੈ ਜਾਂ ਸਫ਼ਰ ਦਾ ਇੱਕ ਹਿੱਸਾ?
ਇਹ ਬਹੁਤ ਮਹੱਤਵਪੂਰਨ ਤੇ ਡੂੰਘਾ ਸਵਾਲ ਹੈ। ਇਸ ਤੇ ਸੱਚੀ ਸੋਚਣਾ ਬਣਦਾ।
ਮੇਰੇ ਖਿਆਲ 'ਚ ਇਹਨਾਂ ਸਮਝੌਤਿਆਂ ਨੂੰ ਅਪਣਾਉਣਾ ਸ਼ਾਇਦ ਪੁਰਾਣੇ ਦੁਖਦਾਈ ਤਰੀਕਿਆਂ ਤੋਂ ਛੁਟਕਾਰਾ ਪਾਉਣ ਦਾ ਪਹਿਲਾ ਜ਼ਰੂਰੀ ਕਦਮ ਹੈ।
ਹਾਂ, ਮੁਕਤੀ ਦਾ ਪਹਿਲਾ ਕਦਮ।
ਹਾਂ, ਪਰ ਉਸ ਮੁਕਤੀ ਤੋਂ ਬਾਅਦ ਉਸ ਨਵੀਂ ਮਿਲੀ ਆਜ਼ਾਦੀ ਤੇ ਸਪਸ਼ਟਤਾ ਨਾਲ ਕੋਈ ਆਪਣੀ ਨਿੱਜੀ ਸੱਚਾਈ, ਆਪਣਾ ਅਸਲ ਮਕਸਦ, ਆਪਣੀ ਯੂਨੀਕ ਖੁਸ਼ੀ, ਉਹਨੂੰ ਕਿਵੇਂ ਬਣਾਉਂਦਾ ਹੈ?
ਹਾਂ, ਅੱਗੇ ਦਾ ਰਾਹ ਕੀ ਹੈ?
ਸ਼ਾਇਦ ਅਗਲਾ ਪੜਾਅ ਕ੍ਰੀਏਸ਼ਨ ਦਾ ਹੈ, ਸਿਰਜਣਾ ਦਾ। ਮੁਕਤੀ ਤੋਂ ਬਾਅਦ ਆਪਣੀ ਮਰਜ਼ੀ ਦੀ ਜ਼ਿੰਦਗੀ ਨੂੰ ਸਿਰਜਣਾ। ਇਹ ਸਫ਼ਰ ਇੱਥੇ ਖਤਮ ਨਹੀਂ ਹੁੰਦਾ।
ਸਗੋਂ ਇੱਕ ਨਵੇਂ ਰੂਪ 'ਚ ਸ਼ੁਰੂ ਹੁੰਦਾ ਹੈ।
ਹਾਂ, ਇੱਕ ਨਵੇਂ, ਜ਼ਿਆਦਾ ਸੁਚੇਤ ਰੂਪ ਵਿੱਚ ਸ਼ੁਰੂ ਹੁੰਦਾ ਹੈ। ਇਸ ਬਾਰੇ ਸੋਚਣਾ ਯਕੀਨਨ ਬਹੁਤ ਦਿਲਚਸਪ ਰਹੇਗਾ।